ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਜੀ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵੱਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਆ ਹੋਵੇ। ਤੇ ਚਲੋ ਸ਼ੁਰੂ ਕਰਦੇ ਹਾਂ ਦੀ ਵੀਡੀਓ ਨੂੰ without wasting any time. So ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਰੀਸੈਂਟਲੀ ਸੁਣਨ ਦੇ ਵਿੱਚ ਮਿਲਿਆ ਮੈਨੂੰ ਕਾਫੀ ਜਾਣਿਆਂ ਤੋਂ, ਇੱਕ ਦੋ ਵੀਡੀਓਜ਼ ਵੀ ਮੈਂ ਇੰਟਰਨੈਟ ਦੇ ਉੱਪਰ ਦੇਖੀਆਂ ਜਿੱਥੇ ਕਹਿ ਰਹੇ ਸੀ ਕੁਝ ਕੁ ਜਾਣੇ ਕਿ ਮਤਲਬ ਕਿ ਚੈਕਿੰਗ ਹੋ ਰਹੀ ਹੈ ਟ੍ਰਾਂਜ਼ਿਟ ਦੇ ਵਿੱਚ, ਕਿ ਆਫੀਸਰ ਆ ਰਹੇ ਆ ਔਰ ਚੈੱਕ ਕਰਦੇ ਆ ਉਹਨਾਂ ਦਾ ਸਟੇਟਸ ਕੀ ਹੈ, ਉਹਨਾਂ ਨੂੰ ਪੁੱਛਦੇ ਆ ਕਿ ਤੁਹਾਡਾ ਸਟੇਟਸ ਕੀ ਆ ਇੱਥੇ, ਕਿ ਮਤਲਬ ਤੁਸੀਂ ਸਟੂਡੈਂਟ ਹੋ, ਤੁਸੀਂ ਵਰਕ ਪਰਮਿਟ ਤੇ ਹੋ, ਤੁਸੀਂ ਪੀਆਰ ਹੋ, what is your status, they are asking for it. So ਇੱਥੇ ਮੈਂ ਤੁਹਾਨੂੰ ਦੋ ਚੀਜ਼ਾਂ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਨੀਆਂ ਸੀ। ਪਹਿਲੀ ਤੇ ਗੱਲ, ਜਿਹੜਾ ਤੁਹਾਡਾ ਸਟੇਟਸ ਹੈ ਨਾ, ਉਹ ਪੁੱਛਣ ਦਾ ਰਾਈਟ ਕਿਸੇ ਵੀ ਬੰਦੇ ਨੂੰ ਨਹੀਂ ਹੈਗਾ ਕੈਨੇਡਾ 'ਚ। ਇਹ ਗੱਲ ਮੇਰੀ ਨੋਟ ਕਰ ਲਿਓ, ਠੀਕ ਆ? ਇਹ ਗਲਤ ਇਨਫੋਰਮੇਸ਼ਨ ਨਹੀਂ, ਹੰਡਰਡ ਪਰਸੈਂਟ ਕਰੈਕਟ ਇਨਫੋਰਮੇਸ਼ਨ ਤੁਹਾਨੂੰ ਦੇ ਰਿਹਾ। ਕਿਸੇ ਕੋਲ ਵੀ ਰਾਈਟ ਨਹੀਂ ਹੈਗਾ ਐਕਸੈਪਟ C B S A officer, ਠੀਕ ਆ? C B S A officer ਜਿਹੜੇ ਹੁੰਦੇ ਆ, ਉਹਨਾਂ ਤੋਂ ਰਾਈਟ ਹੁੰਦਾ ਆ ਤੁਹਾਡਾ ਜਿਹੜਾ ਸਟੇਟਸ ਆ ਉਹਨੂੰ ਚੈੱਕ ਕਰਨ ਦਾ। ਈਵਨ ਦੋ ਪੁਲਿਸ ਤੋਂ ਵੀ ਰਾਈਟ ਨਹੀਂ ਹੁੰਦਾ ਕਿ ਉਹ ਤੁਹਾਡਾ ਸਟੇਟਸ ਤੁਹਾਨੂੰ ਪੁੱਛਣ। ਤਾਂ ਤੁਸੀਂ ਕਿਸੇ ਨੂੰ ਆਪਣਾ ਸਟੇਟਸ ਦਿਖਾਓ, ਆਮ ਬੰਦੇ ਨੂੰ ਤੁਸੀਂ ਆਪਣਾ ਸਟੇਟਸ ਦਿਖਾਉਣ ਤੋਂ ਮਨਾ ਕਰ ਸਕਦੇ ਹੋ, ਤੁਸੀਂ ਸਿੰਪਲੀ ਡਿਨਾਈ ਕਰ ਸਕਦੇ ਹੋ। ਜੇ ਟ੍ਰਾਂਜ਼ਿਟ ਵਾਲੇ ਨੇ, ਉਹਨਾਂ ਨੂੰ ਮਨਾ ਕਰ ਦਿਓ, ਅਸੀਂ ਨਹੀਂ ਦਿਖਾਉਣਾ, ਕੁਝ ਵੀ ਨਹੀਂ ਕਰ ਸਕਦੇ, ਠੀਕ ਹੈ? ਤੁਸੀਂ ਤੁਹਾਡੇ ਕੋਲ ਰਾਈਟ ਹੈ ਇਸ ਚੀਜ਼ ਦਾ। ਹਰ ਇੱਕ ਨੂੰ ਤੁਸੀਂ ਆਪਣਾ ਸਟੇਟਸ ਦਿਖਾਉਣਾ ਉਹ ਸਹੀ ਨਹੀਂ ਹੈਗਾ, ਠੀਕ ਆ? ਤੇ ਤੁਸੀਂ ਡਿਨਾਈ ਕਰ ਸਕਦੇ ਹੋ, ਉਹਦੇ 'ਚ ਕੋਈ ਚੱਕਰ ਨਹੀਂ। ਸੋ ਕੋਈ ਵੀ ਬੰਦਾ ਆ ਜਿਹਦੇ ਸਾਹਮਣੇ ਤੁਸੀਂ ਨਹੀਂ ਹੈਗੇ ਕੰਫਰਟੇਬਲ ਕਿ ਉਹਨੂੰ ਤੁਸੀਂ ਆਪਣਾ ਸਟੇਟਸ ਸ਼ੇਅਰ ਕਰੋ, ਭਾਵੇਂ ਕੋਈ ਟ੍ਰਾਂਜ਼ਿਟ ਆਫੀਸਰ ਆ, ਭਾਵੇਂ ਕੋਈ ਟਿਕਟ ਵਾਲਾ, ਕੋਈ ਉੱਦਾਂ ਆਫੀਸਰ ਆ ਨਾਰਮਲ, ਐਕਸੈਪਟ C B S A officer, ਤੇ ਤੁਹਾਨੂੰ ਆਪਣਾ ਸਟੇਟਸ ਦਿਖਾਉਣ ਦੀ ਲੋੜ ਨਹੀਂ ਹੈਗੀ, ਠੀਕ ਆ? ਤੁਹਾਨੂੰ ਨਹੀਂ ਦਿਖਾਉਣ ਦੀ ਲੋੜ ਕਿ ਆ ਮੇਰਾ ਸਟੱਡੀ ਪਰਮਿਟ ਆ ਜਾਂ ਇੱਦਾਂ ਕੁਝ ਵੀ ਆ। You can simply deny them, ਠੀਕ ਆ? ਪਹਿਲੀ ਤਾਂ ਗੱਲ ਇਹ ਮੋਸਟਲੀ ਸਟੂਡੈਂਟਸ ਨੂੰ ਵੀ ਨਹੀਂ ਪਤਾ ਹੁੰਦੀ ਤੇ ਮੋਸਟਲੀ ਜਿਹੜੇ ਇੱਥੇ ਲੋਕੀ ਰਹਿੰਦੇ ਉਹਨਾਂ ਨੂੰ ਨਹੀਂ ਗੱਲ ਪਤਾ ਹੁੰਦੀ, ਹਨਾ? ਕਿਤੇ ਵੀ ਤੁਸੀਂ ਸਰਚ ਕਰ ਰਹੇ ਹੋ, ਕਿਸੇ ਨੂੰ ਪੁੱਛ ਲਓ, it is true, ਠੀਕ ਆ? ਪਹਿਲੀ ਤਾਂ ਗੱਲ ਇਹ ਆਪਣੇ ਜ਼ਿਹਨ ਦੇ ਵਿੱਚ ਰੱਖੋ। ਦੂਜੀ ਬੜੀ ਇੰਪੋਰਟੈਂਟ ਗੱਲ ਆ ਤੇ ਇਹ ਮਿਸਟੇਕ ਵੀ ਆਪਣੇ ਲੋਕੀ ਕਰ ਰਹੇ ਆ ਵੀ ਸਟੇਟਸ ਜੇਕਰ ਤੁਹਾਡਾ ਖਤਮ ਹੋ ਰਿਹਾ ਕੈਨੇਡਾ ਦੇ ਵਿੱਚ, ਤਾਂ ਯਾਰ ਥੋੜ੍ਹੇ ਜਿਹੇ ਪੈਸੇ ਲੱਗਦੇ ਆ, ਆਪਣਾ ਸਟੇਟਸ ਤੁਸੀਂ ਐਟਲੀਸਟ ਮੇਨਟੇਨ ਤੇ ਕਰਕੇ ਰੱਖ ਸਕਦੇ ਹੋ। ਆਊਟ ਆਫ ਸਟੇਟਸ ਹੋਣਾ ਕੋਈ ਸਿਆਣੀ ਗੱਲ ਨਹੀਂ। ਜੇ ਮੰਨ ਲਓ ਵੀ ਤੁਹਾਨੂੰ ਪਤਾ ਵੀ ਤੁਹਾਡੀ ਚੱਲ ਪੀਆਰ ਵੀ ਨਹੀਂ ਹੋ ਰਹੀ, ਵਰਕ ਪਰਮਿਟ ਵੀ ਐਕਸਪਾਇਰ ਹੋ ਰਿਹਾ, ਤੁਸੀਂ ਵਿਜ਼ਟਰ ਵੀਜ਼ਾ ਆਪਣਾ ਅਪਲਾਈ ਕਰ ਲਓ, ਠੀਕ ਆ? ਤੁਸੀਂ ਸਟੱਡੀ ਪਰਮਿਟ ਲੈ ਲਓ ਕਿਸੇ ਨਾ ਕਿਸੇ ਤਰੀਕੇ ਨਾਲ। ਮੈਂ ਇੱਕ ਵੀਡੀਓ ਬਣਾ ਕੇ ਪਿੱਛੇ ਜਿਹੇ ਦੱਸੀ ਸੀ, ਉਹਦੇ ਵਿੱਚ ਮੈਂ ਦੱਸਿਆ ਸੀ ਕਿ ਚਾਰ ਪੰਜ ਤਰੀਕੇ ਹੈਗੇ ਜਿਨ੍ਹਾਂ ਤੁਸੀਂ ਕੈਨੇਡਾ 'ਚ ਲੀਗਲੀ ਸਟੇ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲ ਪੀਆਰ ਨਹੀਂ ਹੈਗੀ ਤਾਂ ਵੀ ਤੁਸੀਂ ਕਰ ਸਕਦੇ ਹੋ ਸਟੇ। ਪਰ ਜੇ ਤੁਸੀਂ ਆਊਟ ਆਫ ਸਟੇਟਸ ਹੋਵੋਗੇ ਤਾਂ ਕੱਲ੍ਹ ਨੂੰ ਸੱਚੀ ਕਿਸੇ ਆਫੀਸਰ ਨੇ ਤੁਹਾਨੂੰ ਫੜ ਲਿਆ, ਜੋ ਵੀ ਚੱਲ ਰਿਹਾ, ਚਲੋ ਇਹ ਮੇਰੇ ਨਾਲ ਐਕਸਪੀਰੀਅੰਸ ਨਹੀਂ ਹੋਈ, ਮੈਂ ਇਹ ਚੀਜ਼ ਨਹੀਂ ਦੇਖੀ, ਪਰ ਜੇ ਕਾਫੀ ਜਾਣੇ ਕਹਿ ਰਹੇ ਤਾਂ ਕੁਛ ਤਾਂ ਇਹ 'ਚ ਸੱਚ ਹੋਊਗਾ, ਚੈਕਿੰਗ ਹੋ ਰਹੀ ਹੋਊਗੀ, ਥੋੜ੍ਹੀ ਸਟ੍ਰਿਕਟਨੈਸ ਹੋਈ ਹੈ ਪਿਛਲੇ ਕੁਝ ਟਾਈਮ 'ਚ, ਤਾਂ ਇਹ ਵੀ ਪੋਸੀਬਲ ਆ ਕਿ ਇਹ ਸਭ ਹੋ ਰਿਹਾ ਹੋਵੇ।
ਤਾਂ ਜੇ ਤੁਸੀਂ ਆਊਟ ਆਫ ਸਟੇਟਸ ਹੋ ਜਾਓਗੇ ਤਾਂ ਕੱਲ੍ਹ ਨੂੰ ਤੁਸੀਂ ਫੜੇ ਗਏ, ਫਿਰ ਤਾਂ ਸਿੰਪਲੀ ਤੁਹਾਨੂੰ ਡਿਪੋਰਟ ਕਰ ਸਕਦੇ ਉਹਨਾਂ ਕੋਲ ਰਾਈਟ ਆ। ਤਾਂ why don't ਕਿ ਤੁਸੀਂ ਆਪਣਾ ਸਟੇਟਸ ਆ ਜਿਹੜਾ ਉਹਨੂੰ ਮੇਨਟੇਨ ਕਰਕੇ ਰੱਖ ਲਓ। ਜੇਕਰ ਤੁਸੀਂ ਪੇਰੈਂਟਸ ਹੋ ਬੱਚਿਆਂ ਦੇ, ਤੁਹਾਡੇ ਪੇਰੈਂਟਸ ਕੈਨੇਡਾ, ਤੁਹਾਡੇ ਪੇਰ ਤੁਹਾਡੇ ਬੱਚੇ ਕੈਨੇਡਾ ਨੇ, ਤਾਂ ਜੇ ਉਹਨਾਂ ਚੋਂ ਕਿਸੇ ਦਾ ਸਟੇਟਸ ਆਊਟ ਆਫ ਸਟੇਟਸ ਆ ਤੇ ਤੁਸੀਂ ਇਮੀਡੀਏਟਲੀ ਅਪਲਾਈ ਕਰੋ, ਆਪਣਾ ਵਿਜ਼ਿਟਰ ਵੀਜ਼ਾ ਅਪਲਾਈ ਕਰ ਲਓ। ਉਹਦੇ ਨਾਲ ਤੁਹਾਨੂੰ ਕੈਨੇਡਾ ਸਟੇ ਮਿਲ ਜੇਗੀ। ਤੁਸੀਂ ਆਪਣਾ ਸਟੱਡੀ ਪਰਮਿਟ 'ਚ ਕਨਵਰਟ ਕਰਾ ਲਓ, at least for the timing. ਜਦੋਂ ਤੱਕ ਤੁਹਾਡੇ ਤੋਂ ਇੱਥੋਂ ਦੀ ਪਰਮਾਨੈਂਟ ਰੈਜ਼ੀਡੈਂਸੀ ਨਹੀਂ ਗਈ, ਉਦੋਂ ਤੱਕ ਕਿਸੇ ਨਾ ਕਿਸੇ ਤਰੀਕੇ ਨਾਲ ਜੇਕਰ ਤੁਸੀਂ ਕੈਨੇਡਾ ਹੀ ਰਹਿਣਾ ਚਾਹੁੰਦੇ ਹੋ ਤਾਂ ਫਿਰ ਸਟੇਟਸ ਤੇ ਰਹੋ, ਆਊਟ ਆਫ ਸਟੇਟਸ ਜਾਣ ਦੀ ਲੋੜ ਨਹੀਂ। ਆਪਣਾ ਰੈਕੋਰਡ ਨਾ ਖਰਾਬ ਕਰੋ। ਇਹ ਬਹੁਤ ਜਾਣੇ ਮਿਸਟੇਕ ਕਰਦੇ। ਕੱਲ੍ਹ ਨੂੰ ਤੁਸੀਂ ਫੜੇ ਗਏ ਇੱਕ ਵਾਰੀ, ਤੁਹਾਨੂੰ ਉਹ ਡਿਪੋਰਟ ਕਰ ਦੇਣਗੇ, ਬਾਅਦ ਚ ਨਾ ਤੁਸੀਂ ਇੱਧਰ ਤੇ ਰਹੋਗੇ ਤੇ ਨਾ ਉੱਧਰ ਤੇ, ਠੀਕ ਹੈ। ਸੋ ਹਾਂ, ਆਪਣੇ ਦਿਮਾਗ 'ਚ ਗਲਤਫਹਿਮੀ ਕੱਢ ਦਿਓ ਕਿ ਅਸੀਂ ਫੜੇ ਨਹੀਂ ਜਾਵਾਂਗੇ। ਕਦੀ ਨਾ ਕਦੀ ਕਿਸੇ ਦੀ ਵੀ ਗੇਮ ਪੈ ਸਕਦੀ, ਉਹ ਵੀ ਅੱਜ ਦੇ ਟਾਈਮ ਦੇ ਵਿੱਚ ਜਿੱਥੇ ਇੰਨੀ ਸਟ੍ਰਿਕਟਨੈਸ ਆ, ਕੁਝ ਵੀ ਹੋ ਸਕਦਾ। ਸੋ ਭਾਈ ਐਡੀ ਕੋਈ ਰਿਸਕ ਲੈਣ ਵਾਲੀ ਗੱਲ ਨਹੀਂ ਹੈਗੀ, ਠੀਕ ਆ। ਪਹਿਲੇ ਨੰਬਰ ਤੇ ਤਾਂ ਕਿਸੇ ਕੋਲ ਰਾਈਟ ਨਹੀਂ ਹੈਗਾ ਤੁਹਾਡੇ ਕੋਲ ਤੁਹਾਡਾ ਸਟੇਟਸ ਮੰਗ ਕੋਈ ਪੁੱਛੇ ਵੀ ਕੀ ਹੈ ਤੁਹਾਡਾ ਸਟੇਟਸ, ਇੰਟਰਨੈਸ਼ਨਲ ਸਟੂਡੈਂਟ ਹੋ, ਇੱਦਾਂ ਉੱਦਾਂ ਕੁਛ ਵੀ। ਸਿਰਫ C B S A officer ਕੋਲ ਰਾਈਟ ਆ ਤੇ ਤੁਸੀਂ ਵੀ ਸਿਰਫ ਉਹਨੂੰ ਹੀ ਦਿਖਾਉਣਾ ਆ। ਬਟ ਸੈਕਿੰਡ ਤੇ ਜੇਕਰ ਇਦਾਂ ਦਾ ਕੁਝ ਹੋ ਵੀ ਜਾਂਦਾ ਆ, at least you should have a status in Canada. ਆਪਣਾ ਸਟੇਟਸ ਮੇਨਟੇਨ ਕਰਕੇ ਰੱਖੋ। ਹੋਰ ਐ ਨਾ ਹੋਇਆ ਹੋਵੇ ਵੀ ਤੁਹਾਡਾ ਸਟੇਟਸ ਮੁੱਕਿਆ ਚਾਰ ਪੰਜ ਮਹੀਨੇ ਹੋ ਗਏ, ਤੁਸੀਂ ਐਂ ਆਊਟ ਆਫ ਸਟੇਟਸ ਇੱਧਰ ਉੱਧਰ ਤੁਰੇ ਫਿਰੋ, ਹਨਾ, ਤੇ ਕੱਲ੍ਹ ਨੂੰ ਆਪਣੇ ਆਪ ਨੂੰ ਰਿਸਕ 'ਚ ਪਾਓ। ਸੋ ਇਹ ਮਿਸਟੇਕ ਨਾ ਕਰਿਓ ਯਾਰ। ਥੋੜ੍ਹੇ ਜਿਹੇ ਪੈਸੇ ਲੱਗਦੇ ਆ, ਦੁਬਾਰਾ ਤੋਂ ਕਿਸੇ ਨਾ ਕਿਸੇ ਤਰੀਕੇ ਤੁਸੀਂ ਲੀਗਲੀ ਕੈਨੇਡਾ ਰਹਿ ਸਕਦੇ ਹੋ, ਠੀਕ ਆ। ਸੋ ਇਹੀ ਸੀ ਅੱਜ ਦੀ ਵੀਡੀਓ। I hope ਤੁਹਾਨੂੰ ਵਧੀਆ ਲੱਗੀ ਹੋਊਗੀ, ਇਨਫੋਰਮੇਟਿਵ ਲੱਗੀ ਹੋਊਗੀ। ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲਿਓ। ਬਾਕੀ ਸਬਸਕ੍ਰਾਈਬ ਕਰ ਲਿਓ ਯਾਰ ਆਪਣੇ ਭਰਾ ਦੇ ਚੈਨਲ ਨੂੰ, ਹੋਰ ਇਹੋ ਜਿਹੇ ਵਧੀਆ ਵਧੀਆ ਵੀਡੀਓਜ਼ ਤੁਹਾਨੂੰ ਇਸ ਚੈਨਲ ਤੇ ਦੇਖਣ ਨੂੰ ਮਿਲਣਗੀਆਂ। ਤੇ ਜਲਦੀ ਮਿਲਦੇ ਅਗਲੀ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ। ਧੰਨਵਾਦ ਤੁਹਾਡਾ ਸਾਰਿਆਂ ਦਾ।